ਉਹ ਕਹਿੰਦੇ ਤੁਹਾਡੇ weight ਵੂਟ ਵੱਧਦਾ, ਤੁਸੀਂ ਆਪਣੇ weight ਵੂਟ ਠੀਕ ਕਰ ਲਓ। ਤੇ ਕਿੰਨਾ ਮੀਂਹ ਆ ਗਿਆ ਤੇ ਪਾਣੀ ਦੇ ਵਿੱਚ ਹੀ ਮੇਰਾ ਮੋਟਰਸਾਈਕਲ ਖੜਾ ਵਾ। ਹਾਂਜੀ, ਆਪਾਂ ਤਿੰਨ ਕਿਲੋਮੀਟਰ ਰਨਿੰਗ ਆਪਾਂ ਕਵਰ ਕਰ ਲਈ ਆ, ਪੂਰੀ ਖਿੱਚ ਕੇ ਲਾਈ ਆ। ਪੰਜ ਕਿਲੋਮੀਟਰ ਰਨਿੰਗ ਲਾਉਣੀ ਆ, ਜਿਹੜਾ ਇੱਕ ਗੇੜਾ ਗਰਾਊਂਡ ਦਾ ਉਹ ਢਾਈ ਕਿਲੋ ਸੌ ਸਾਈ ਹੋ ਗਏ। ਤੇ ਜਿਹੜਾ ਮੇਰੇ ਨਾਲ ਦਾ ਮੁੰਡਾ ਸੀ, ਉਹਨੇ ਮੇਰੇ ਤੋਂ ਵੀ ਜ਼ਿਆਦਾ ਖਿੱਚ ਕੇ ਲਾਈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY vlog ਦੇ ਵਿੱਚ ਜੀ। ਤੇ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਅੱਠਵਾਂ ਦਿਨ ਤੇ ਦਿਨ ਹੈਗਾ ਅੱਜ ਦਾ ਸੋਮਵਾਰ, ਅੱਠਵਾਂ ਦਿਨ ਆਪਣੇ ਵਲੋਗ ਦਾ। ਤੇ ਆਪਾਂ ਸਵੇਰੇ ਪੂਰੇ ਪੰਜ ਵੱਜ ਕੇ ਪੰਜ ਮਿੰਟ ਤੇ ਅੱਜ ਆਪਾਂ ਉੱਠ ਗਏ ਸੀਗੇ। ਤੇ ਆਪਾਂ ਉੱਠ ਕੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਆਪਣੀ ਡੇਲੀ ਦੀ ਰੂਟੀਨ, ਆਪਾਂ ਗਰਮ ਪਾਣੀ ਪੀਣਾ। ਗਰਮ ਪਾਣੀ ਕਰਕੇ ਪਹਿਲਾਂ ਆਪਾਂ ਗਰਮ ਪਾਣੀ ਪੀਤਾ ਤੇ ਫਿਰ ਉਸ ਤੋਂ ਬਾਅਦ ਬਰੱਸ਼ ਵਗੈਰਾ ਕਰਕੇ ਫਰੈਸ਼ ਹੋ ਗਏ, ਨਹਾ ਧੋ ਕੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਰੈਡੀ ਹੋ ਗਏ ਹਾਂ। ਤੇ ਆਪਾਂ ਆਪਣਾ ਪ੍ਰੈਕਟਿਸ ਵਾਲਾ ਜਿਹੜਾ ਬੈਗ ਆਪਾਂ ਉਹ ਵੀ ਰੈਡੀ ਕਰ ਲਿਆ, ਉਹਦੇ ਵਿੱਚ ਗਲਵਜ਼ ਵਗੈਰਾ ਪਾ ਲਏ ਆ, ਗਲਵਜ਼, ਬੈਂਡੇਜ ਤੇ ਪਾਣੀ ਦਾ ਸ਼ੇਕਰ ਪਾ ਲਿਆ, ਪ੍ਰੋਟੀਨ ਵਗੈਰਾ ਜੋ ਵੀ ਸੀ ਉਹ ਸਾਰਾ ਕੁਛ ਆਪਾਂ ਇਹਦੇ ਬੈਗ ਦੇ ਵਿੱਚ ਪਾ ਲਿਆ ਵਾ। ਤੇ ਹੁਣ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਤਿਆਰ ਆ। ਤੇ ਹੁਣ ਟਾਈਮ ਹੋ ਗਿਆ ਵਾ ਪੰਜ ਵੱਜ ਕੇ ਪੰਤਾਲੀ ਮਿੰਟ ਹੋ ਗਏ ਆ, ਬਸ ਪੰਜ ਦਸ ਮਿੰਟ ਤੱਕ ਆਪਾਂ ਹੋਰ ਨਿਕਲਾਂਗੇ। ਬਲੈਕ ਕੌਫੀ ਹੁਣ ਪੀ ਕੇ ਤੇ ਨਾਲ ਦੀ ਨਾਲ ਆਪਾਂ ਗਰਾਊਂਡ 'ਚ ਨਿਕਲ ਚੱਲਾਂਗੇ। ਤੇ ਅੱਜ ਦੇਖੋ ਸੋਮਵਾਰ ਨੂੰ ਅੱਜ ਜਿਹੜਾ ਵਰਕਆਊਟ ਆ ਸਾਡਾ, ਵਰਕਆਊਟ ਕੀ ਹੁੰਦਾ, ਕੋਚ ਸਾਹਿਬ ਕੀ ਕਰਾਉਂਦੇ ਆ। ਮੈਨੂੰ ਲੱਗਦਾ ਅੱਜ ਚਾਰ ਸੌ ਮੀਟਰ ਦੇ ਟਰੈਕ ਦੇ ਵਿੱਚ ਸਪਰਿੰਟਾਂ ਹੋਣਗੀਆਂ, ਜਾਂ ਫਿਰ ਮਤਲਬ ਵੀ ਲੌਂਗ ਰਨਿੰਗ ਹੋਊਗੀ, ਜਾਂ ਫਿਰ ਵਿਸਲ ਦੇ ਉੱਤੇ ਰਨਿੰਗ ਹੋਊਗੀ, ਇਹਨਾਂ ਦੇ ਵਿੱਚੋਂ ਕੁਛ ਹੋਊਗਾ। ਤੇ ਫਿਰ ਉਸ ਤੋਂ ਬਾਅਦ ਪੰਚਿੰਗ ਬੈਗ ਹੋਣਗੇ ਜਾਂ ਸ਼ੈਡੋ ਬਾਕਸਿੰਗ ਹੋਊਗੀ, ਤੇ ਬਸ ਇਹੀ ਕੁਛ ਵਰਕਆਊਟ ਹੋਊਗਾ। ਸੋ ਦੇਖਦੇ ਹਾਂ ਸਾਡਾ ਇਹ ਜਿਹੜਾ ਅੱਜ ਮੰਡੇ ਦਾ ਵਰਕਆਊਟ ਆ ਉਹ ਕੀ ਹੁੰਦਾ ਤੇ ਜਿਹੜਾ ਸਾਡਾ ਅੱਜ ਮੰਡੇ ਦਾ ਦਿਨ ਆ ਉਹ ਮੇਰਾ ਕਿਵੇਂ ਦਾ ਜਾਂਦਾ ਵਾ। ਸੋ ਦੋਸਤੋ, ਵਲੋਗ ਦੇ ਨਾਲ ਬਣੇ ਰਹੋ, ਕਿਉਂਕਿ ਅੱਜ ਮੈਂ ਤੁਹਾਨੂੰ ਅੱਗੇ ਵਲੋਗ ਦੇ ਵਿੱਚ ਦੱਸਾਂਗਾ ਵੀ ਜਿਹੜੀ ਆਪਣੀ ਡਾਈਟ ਆਪਾਂ ਸਾਰਾ ਕੁਝ ਚੇਂਜ ਕਰਤਾ ਅੱਜ, ਕਿਉਂਕਿ ਆਪਾਂ ਆਹ ਹਫ਼ਤਾ ਨਾ ਕੋਈ ਚੀਜ਼ ਚੇਂਜ ਕਰਕੇ ਦੇਖਣੀ ਹੈ, ਕੋਈ ਨਵੀਂ ਚੀਜ਼ ਆਪਾਂ ਅਪਣਾ ਕੇ ਦੇਖਣੀ ਆ। ਸੋ ਅੱਗੇ ਤੁਹਾਨੂੰ ਮੈਂ ਦੱਸੂੰਗਾ ਕਿ ਮਤਲਬ ਕੀ ਸਿਸਟਮ ਆ, ਉਹ ਕੀ ਚੀਜ਼ ਆਪਾਂ ਵਿੱਚ ਆਪਾਂ ਉਹਦੇ ਐਡ ਕਰਨੀ ਆ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਗਰਾਊਂਡ ਦੇ ਵਿੱਚ। ਹਾਂਜੀ ਦੋਸਤੋ, ਅਸੀਂ ਲੈ ਵੀ ਗਰਾਊਂਡ ਦੇ ਵਿੱਚ ਆ ਗਏ ਹਾਂ ਅਸੀਂ। ਤੇ ਅਸੀਂ ਸੋਚਿਆ ਸੀ ਸਾਡੇ ਕੋਚ ਸਾਹਿਬ ਨੇ ਜਿਹੜੇ ਮਤਲਬ ਵੀ ਹਨਾ ਵਰਕਆਊਟ ਕਰਾਉਣਗੇ, ਪਰ ਸਾਡੇ ਕੋਚ ਸਾਹਿਬ ਨੇ ਸਾਨੂੰ ਇੰਡੀਵਿਜੂਅਲ ਛੱਡਤਾ। ਉਹ ਕਹਿੰਦੇ ਤੁਸੀਂ ਆਪਣੀ ਮਤਲਬ ਰਨਿੰਗ ਵਗੈਰਾ ਲਾ ਲਓ। ਫਿਰ ਅਸੀਂ ਸੋਚਿਆ ਦੋਵੇਂ ਭਰਾਵਾਂ ਨੇ ਵੀ ਅਸੀਂ ਬਾਹਰ ਜਾਂਦੇ ਹਾਂ, ਬਾਹਰਲੀ ਗਰਾਊਂਡ ਦੇ ਵਿੱਚ ਨਾ ਪੰਜ ਕਿਲੋਮੀਟਰ ਰਨਿੰਗ ਲਾ ਕੇ ਆਉਂਦੇ ਹਾਂ। ਜਿੱਦਾਂ ਤੁਸੀਂ ਸ਼ਨੀਵਾਰ ਦੇ ਸਾਡੇ ਛੇਵੇਂ ਵਲੋਗ ਦੇ ਵਿੱਚ ਦੇਖਿਆ ਸੀ ਨਾ, ਉਸੇ ਤਰ੍ਹਾਂ ਮਤਲਬ ਵੀ ਅਸੀਂ ਪੰਜ ਕਿਲੋਮੀਟਰ ਰਨਿੰਗ ਲਾਉਣੀ ਆ। ਜਿਹੜਾ ਇੱਕ ਗੇੜਾ ਗਰਾਊਂਡ ਦਾ ਉਹ ਢਾਈ ਕਿਲੋਮੀਟਰ ਦਾ ਵਾ, ਤੇ ਜਿਹੜਾ ਮਤਲਬ ਵੀ ਹੁਣ ਅਸੀਂ ਉਹਦੇ ਦੋ ਗੇੜੇ ਲਾਣੇ ਆ, ਟੋਟਲ ਯਾਨੀ ਕਿ ਪੰਜ ਕਿਲੋਮੀਟਰ ਹੋ ਜਾਣੀ ਆ। ਤੇ ਰਨਿੰਗ ਥੋੜ੍ਹੀ ਜਿਹੀ ਅੱਗੇ ਨਾਲ ਖਿੱਚ ਕੇ ਲਾਵਾਂਗੇ ਜ਼ੋਰ ਲਾ ਕੇ, ਤੇ ਉਸ ਤੋਂ ਬਾਅਦ ਆ ਕੇ ਅਸੀਂ ਪੰਚਿੰਗ ਬੈਗ ਕਰਾਂਗੇ, ਪੈਡ ਕਰਾਂਗੇ। ਪਰ ਇਹ ਨਹੀਂ ਪਤਾ ਕੰਪੀਟੀਸ਼ਨ ਸਾਡਾ ਸਿਰ ਤੇ, ਸਾਡੇ ਕੋਚ ਸਾਹਿਬ ਨੇ ਸਾਨੂੰ ਪਤਾ ਨਹੀਂ ਇੰਡੀਵਿਜੂਅਲ ਕਿਵੇਂ ਛੱਡਤਾ। ਕਾਲੂ, ਤੇਰਾ ਕੀ ਵਿਚਾਰ ਆ?
ਪਤਾ ਨਹੀਂ ਯਾਰ, ਢੇਰੀ ਢਾਹ ਦਿੱਤੀ ਉਹਨਾਂ ਨੇ ਤਾਂ ਲੱਗਦਾ।
ਉਹ ਕਹਿੰਦੇ ਉਹ ਕਹਿੰਦੇ ਤੁਹਾਡੇ weight ਵੂਟ ਵੱਧਦਾ, ਤੁਸੀਂ ਆਪਣੇ weight ਵੂਟ ਠੀਕ ਕਰ ਲਓ, ਤੇ ਕਹਿੰਦੇ ਪੰਦਰਾਂ ਵੀਹ ਤਰੀਕ ਤੱਕ ਮੈਂ ਟ੍ਰਾਇਲ ਲੈ ਲੈਣੀ ਆ ਤੁਹਾਡੇ, weight ਤੁਸੀਂ ਜਿਹੜਾ ਖੇਡਣਾ ਸੈੱਟ ਕਰ ਲਓ।
ਉਮੀਦਾਂ ਸਾਡੇ ਤੇ ਘੱਟ ਹੀ ਲੱਗਦੀ ਨੇ ਇਸ ਵਾਰ।
ਹਜੇ ਸਾਡਾ ਇਹ ਨਹੀਂ ਡਿਸਾਈਡ ਹੁੰਦਾ ਪਿਆ ਅਸੀਂ ਕਿਹੜਾ weight ਖੇਡਣਾ ਵਾ।
ਕਿਹੜਾ ਗੱਡੀ ਹੈ ਭੈਣ।
ਸੋ ਦੇਖਦੇ ਹਾਂ, ਆਹ ਹਫਤਾ ਦੇਖਦੇ ਹਾਂ ਪ੍ਰੈਕਟਿਸ ਕਰਕੇ ਬੋਡੀ ਕੀ ਕਹਿੰਦੀ ਆ, ਫਿਰ ਦੇਖਾਂਗੇ ਉਸ ਤੋਂ ਬਾਅਦ ਅਸੀਂ ਕਿਹੜਾ weight ਖੇਡਣਾ ਵਾ। ਸੋ ਹੁਣ ਅਸੀਂ ਪੰਜ ਕਿਲੋਮੀਟਰ ਰਨਿੰਗ ਕੰਪਲੀਟ ਕਰਨੀ ਆ ਤੇ ਉਸ ਤੋਂ ਬਾਅਦ ਪੰਚਿੰਗ ਬੈਗ ਜਾਂ ਪੈਡ ਹੋਣਗੇ, ਸ਼ੈਡੋ ਸ਼ੂਡੋ ਬਾਕਸਿੰਗ ਹੋਊਗੀ ਜੀ। ਸੋ ਵਲੋਗ ਦੇ ਨਾਲ ਬਣੇ ਰਹੋ। ਹੁਣ ਤੁਹਾਨੂੰ ਜਦੋਂ ਅਸੀਂ ਰਨਿੰਗ ਸ਼ੁਰੂ ਕਰਾਂਗੇ ਆਪਾਂ ਉਦੋਂ ਮਿਲਦੇ ਹਾਂ ਜੀ ਵਿੱਚ। ਸੋ ਜੀ ਅਸੀਂ ਰਨਿੰਗ ਸ਼ੁਰੂ ਕਰਤੀ ਆ। ਪਹਿਲਾ ਗੇੜਾ ਸਾਡਾ ਜਿਹੜਾ ਢਾਈ ਕਿਲੋਮੀਟਰ ਦਾ, ਫਿਰ ਉਸ ਤੋਂ ਬਾਅਦ ਪੰਜ ਕਿਲੋਮੀਟਰ ਲਈ ਅਸੀਂ ਤਿਆਰ ਰਹਾਂਗੇ। ਸੋ ਅਸੀਂ ਰਨਿੰਗ ਸ਼ੁਰੂ ਕਰਤੀ ਆ ਸਟ੍ਰੈਚਿੰਗ ਕਰਕੇ ਹੀ, ਬਿਨਾਂ ਵਾਰਮ ਅਪ ਤੋਂ। ਵਾਰਮ ਅਪ ਨਹੀਂ ਕੀਤਾ ਅਸੀਂ, ਬਗਲੀ ਸਟ੍ਰੈਚਿੰਗ ਹੀ ਕੀਤੀ ਆ। ਹਾਂਜੀ, ਆਪਾਂ ਤਿੰਨ ਕਿਲੋਮੀਟਰ ਰਨਿੰਗ ਆਪਾਂ ਕਵਰ ਕਰ ਲਈ ਆ, ਪੂਰੀ ਖਿੱਚ ਕੇ ਲਾਈ ਆ। ਬਸ ਹੋ ਗਈ, ਜ਼ੋਰ ਲੱਗ ਗਿਆ ਤਿੰਨ ਕਿਲੋਮੀਟਰ ਦੀ। ਬਸ ਦੋ ਕਿਲੋਮੀਟਰ ਰਨਿੰਗ ਰਹਿ ਗਈ, ਦੋ ਕਿਲੋਮੀਟਰ ਹੋਰ ਲਾਣੀ ਆ, ਪੰਜ ਕਿਲੋਮੀਟਰ ਰਨਿੰਗ ਆਪਣੀ ਕੰਪਲੀਟ ਹੋ ਜਾਣੀ ਆ। ਉਸ ਤੋਂ ਬਾਅਦ ਫਿਰ ਆਪਾਂ ਬਾਕਸਿੰਗ ਰਿੰਗ ਤੇ ਜਾਵਾਂਗੇ, ਉੱਥੇ ਪੰਚਿੰਗ ਬੈਗ ਤੇ ਹਲਕੀ ਜਿਹੀ ਸਟਰੈਂਥ ਟ੍ਰੇਨਿੰਗ ਕਰਾਂਗੇ ਬਸ। ਉਸ ਤੋਂ ਬਾਅਦ ਅਸੀਂ ਫਿਨਿਸ਼। ਸੋ ਦੋਸਤੋ, ਜਦੋਂ ਹੁਣ ਪੰਜ ਕਿਲੋਮੀਟਰ ਰਨਿੰਗ ਕੰਪਲੀਟ ਹੋ ਗਈ ਉਦੋਂ ਮਿਲਦੇ ਹਾਂ ਜੀ। ਹਾਂਜੀ, ਜਿਹੜੀ ਆਪਣੀ ਪੰਜ ਕਿਲੋਮੀਟਰ ਦੀ ਰਨਿੰਗ ਆ ਉਹ ਆਪਣੀ ਕੰਪਲੀਟ ਹੋ ਗਈ ਆ, ਖਤਮ ਹੋ ਗਈ ਆ। ਬਹੁਤ ਖਿੱਚ ਕੇ ਲਾਈ, ਹਾਰਟ ਬੀਟ ਵੀ ਬਹੁਤ ਤੇਜ਼ ਚੱਲਦੀ ਪਈ ਆ, ਸਾਹ ਸਾਹ ਹੀ ਹੋ ਗਏ। ਤੇ ਜਿਹੜਾ ਮੇਰੇ ਨਾਲ ਦਾ ਮੁੰਡਾ ਸੀ ਉਹਨੇ ਮੇਰੇ ਤੋਂ ਵੀ ਜ਼ਿਆਦਾ ਖਿੱਚ ਕੇ ਲਾਈ, ਉਹਨੇ ਬਹੁਤ ਤੇਜ਼ ਰਨਿੰਗ ਖਿੱਚ ਕੇ ਲਾਈ। ਮੇਰੇ ਤੋਂ ਪਹਿਲਾਂ ਪੰਜ ਕਿਲੋਮੀਟਰ ਕਵਰ ਕਰ ਕਰ ਗਿਆ, ਛੇਤੀ ਖਤਮ ਕਰ ਗਿਆ ਯਾਨੀ ਕਿ, ਤੇ ਮੈਂ ਹੁਣ ਖਤਮ ਕੀਤੀ ਆ। ਬਸ ਹੋ ਗਈ, ਸਾਹ ਸਾਹ ਹੀ ਹੋ ਗਿਆ, ਖਿੱਚ ਕੇ ਲਾਈ ਰਨਿੰਗ ਪੰਜ ਕਿਲੋਮੀਟਰ। ਤੇ ਹੁਣ ਰਿੰਗ ਦੇ ਉੱਤੇ ਜਾਵਾਂਗੇ, ਰਿੰਗ ਦੇ ਉੱਤੇ ਜਾ ਕੇ ਆਪਣਾ ਜਿਹੜਾ ਬਾਕਸਿੰਗ ਵਰਕਆਊਟ ਆ ਉਹ ਕਰਾਂਗੇ, ਕਿਉਂਕਿ ਲੋਅਰ ਦਾ ਤਾਂ ਵਰਕਆਊਟ ਸਾਡਾ ਹੋ ਗਿਆ, ਹੁਣ ਅੱਪਰ ਬੋਡੀ ਦਾ ਜਿਹੜਾ ਵਰਕਆਊਟ ਆ ਉਹ ਕਰਨਾ ਜ਼ਰੂਰੀ ਆ। ਜਾਂ ਪੰਚਿੰਗ ਬੈਗ ਕਰਾਂਗੇ, ਜਾਂ ਪੈਡ ਕਰਾਂਗੇ, ਜਾਂ ਫਿਰ ਡੰਬਲਾਂ ਨਾਲ ਨਾ ਡੰਬਲ ਫੜ ਕੇ ਹੱਥ ਵਿੱਚ ਸ਼ੈਡੋ ਬਾਕਸਿੰਗ ਕਰਾਂਗੇ। ਇਹਨਾਂ ਤਿੰਨਾਂ 'ਚੋਂ ਕੋਈ ਇੱਕ ਚੀਜ਼ ਕਰਾਂਗੇ। ਸੋ ਹੁਣ ਮਿਲਦੇ ਆਪਾਂ ਬਾਕਸਿੰਗ ਰਿੰਗ ਦੇ ਕੋਲ ਜਾ ਕੇ। ਅੰਦਰ ਨੂੰ ਆਊਗਾ ਫਿਰ ਸਟੈਪ ਲੈ ਨਿਕਲ ਜਾ।
ਆ ਆ ਸਟ੍ਰੇਟ ਕੋਲ ਸਿੱਧੀ ਸਟ੍ਰੇਟ।
ਓਕੇ,
ਆ ਆ ਆ ਲੈਫਟ ਵਿੱਚ ਇੱਥੋਂ ਪੂਰਾ ਸਿੱਧੀ ਸਟ੍ਰੇਟ ਇੰਨਾ ਕਾ ਸਿੱਧੀ ਸਟ੍ਰੇਟ ਜਾਂਦੇ।
ਹਾਂ, ਨਾ ਹੋਈ ਹੁੰਦੀ ਆ।
ਪੂਰੀ ਪੂਰੀ ਤਿੰਨ ਮਿੰਟ ਦੀ।
ਹਾਂਜੀ, ਜਿਹੜਾ ਅੱਜ ਦਾ ਸਾਡਾ ਸਵੇਰ ਦਾ ਵਰਕਆਊਟ ਸੀਗਾ ਜੀ, ਉਹ ਖਤਮ ਹੋ ਗਿਆ ਜੀ। ਪਹਿਲਾਂ ਅਸੀਂ ਬਾਹਰ ਪੰਜ ਕਿਲੋਮੀਟਰ ਰਨਿੰਗ ਲਾਈ, ਪੰਜ ਕਿਲੋਮੀਟਰ ਰਨਿੰਗ ਲਾ ਕੇ ਫਿਰ ਅਸੀਂ ਅੰਦਰ ਸਟੇਡੀਅਮ 'ਚ ਆ ਗਏ ਸੀਗੇ ਬਾਕਸਿੰਗ ਵਰਕਆਊਟ ਕਰਨ ਵਾਸਤੇ। ਪਰ ਮੌਸਮ ਬਾਹਰ ਵਧੀਆ ਸੀਗਾ, ਸਾਡੇ ਕੋਚ ਸਾਹਿਬ ਕਹਿੰਦੇ ਵੀ ਬਾਹਰ ਆਪਾਂ ਵਰਕਆਊਟ ਕਰਦੇ ਹਾਂ, ਮੌਸਮ ਵਧੀਆ ਵਾ। ਬਾਹਰ ਅਸੀਂ ਦੋ ਕਰੋੜ ਪੰਚਿੰਗ ਪੈਡ ਕੀਤੇ ਸੀ ਤੇ ਬਾਹਰ ਬਾਰਿਸ਼ ਹੋ ਗਈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਾਫੀ ਬਾਰਿਸ਼ ਹੋਈ ਆ ਤੇ ਫਿਰ ਬਾਰਿਸ਼ ਸ਼ੁਰੂ ਹੋ ਗਈ। ਫਿਰ ਅਸੀਂ ਉੱਪਰ ਚੱਲ ਗਏ, ਹਾਲ ਜੀ ਦੇ ਉੱਪਰ ਚੱਲ ਗਏ ਤੇ ਉੱਥੇ ਸ਼ੈੱਡ ਜਿਹਾ ਪਿਆ ਹੋਇਆ ਵਾ। ਫਿਰ ਅਸੀਂ ਉੱਥੇ ਤਿੰਨ ਤਿੰਨ ਮਿੰਟ ਦੇ ਛੇ ਰਾਊਂਡ ਪੰਚਿੰਗ ਪੈਡ ਕੀਤੇ, ਤਿੰਨ ਤਿੰਨ ਮਿੰਟ ਦੇ ਛੇ ਰਾਊਂਡ ਪੰਚਿੰਗ ਪੈਡ ਕੀਤੇ ਤੇ ਉਸ ਤੋਂ ਬਾਅਦ ਅਸੀਂ ਕੂਲ ਡਾਊਨ ਕੀਤਾ ਬਸ, ਕਿਉਂਕਿ ਹੋਰ ਵੀ ਵਰਕਆਊਟ ਕਰਨਾ ਸੀਗਾ ਪਰ ਮੀਂਹ ਬਹੁਤ ਜ਼ਿਆਦਾ ਪੈਣ ਲੱਗ ਗਿਆ ਹਨਾ, ਤੇ ਉਹਦੇ ਕਰਕੇ ਫਿਰ ਜ਼ਿਆਦਾ ਵਰਕਆਊਟ ਨਹੀਂ ਹੋਇਆ ਹੈਗਾ। ਸੋ ਇੰਨਾ ਕੀ ਅੱਜ ਦਾ ਜਿਹੜਾ ਸਾਡਾ ਵਰਕਆਊਟ ਸੀਗਾ। ਸੋ ਹੁਣ ਆਪਾਂ ਚੱਲਦੇ ਹਾਂ ਘਰੇ। ਘਰੇ ਜਾ ਕੇ ਤੇ ਜਿਹੜਾ ਆਪਾਂ ਅੱਜ ਮਤਲਬ ਵੀ ਬ੍ਰੇਕਫਾਸਟ ਲੰਚ ਡੇ ਕਰਨਾ ਨਾ, ਉਹਦੇ ਵਿੱਚ ਆਪਾਂ ਕੁਛ ਚੇਂਜਿੰਗ ਕੀਤੀ ਆ ਤੇ ਉਹ ਤੁਹਾਨੂੰ ਮੈਂ ਘਰੇ ਜਾ ਕੇ ਦੱਸਦਾ ਵਾਂ ਵੀ ਆਪਾਂ ਉਹਦੇ ਵਿੱਚ ਕੁਛ ਕੀ ਚੇਂਜਿੰਗ ਕੀਤੀ ਆ। ਅੱਜ ਆਪਾਂ ਫਾ ਉਹ ਨਵੇਂ ਤਰੀਕੇ ਨਾਲ ਮਤਲਬ ਕਰਾਂਗੇ, ਮਤਲਬ ਵੀ ਫਾਸਟਿੰਗ ਸ਼ੁਰੂ ਕੀਤੀ ਆ, ਜਿਹਦੇ ਵਿੱਚ ਵੀ ਸੋਲਾਂ ਘੰਟੇ ਅਠਾਰਾਂ ਘੰਟੇ ਨਹੀਂ ਖਾਣਾ ਹੁੰਦਾ ਤੁਸੀਂ, ਤੇ ਜਿਹੜੇ ਅੱਠ ਘੰਟੇ ਜਾਂ ਛੇ ਘੰਟੇ ਬਚਦੇ ਆ ਤੁਸੀਂ ਉਹਦੇ ਵਿੱਚ ਹੀ ਖਾਣਾ ਹੁੰਦਾ ਤੇ ਬਹੁਤ ਲਿਮਟ ਦੇ ਵਿੱਚ ਖਾਣਾ ਹੁੰਦਾ ਵਾ। ਸੋ ਉਹ ਮੈਂ ਤੁਹਾਨੂੰ ਘਰੇ ਜਾ ਕੇ ਦੱਸਦਾ ਪੂਰਾ ਪ੍ਰੋਸੈਸ ਕੀ ਆ। ਸੋ ਵੀਡੀਓ ਦੇ ਨਾਲ ਬਣੇ ਰਹੋ ਜੀ। ਮੀਂਹ ਦੇਖ ਲਓ ਕਿੰਨਾ ਪੈ ਗਿਆ, ਮੇਰਾ ਮੋਟਰਸਾਈਕਲ ਮੀਂਹ ਦੇ ਵਿੱਚ ਹੀ ਖੜਾ ਵਾ, ਜਿੱਥੇ ਮੈਂ ਖੜਾ ਕਰਕੇ ਗਿਆ ਸੀਗਾ। ਕਿੰਨਾ ਮੀਂਹ ਆ ਗਿਆ ਤੇ ਪਾਣੀ ਦੇ ਵਿੱਚ ਹੀ ਮੇਰਾ ਮੋਟਰਸਾਈਕਲ ਖੜਾ ਵਾ। ਪਾਣੀ ਦੇ ਵਿੱਚ ਜਾ ਕੇ ਮੈਨੂੰ ਮੋਟਰਸਾਈਕਲ ਕੱਢਣਾ ਪੈਣਾ ਤੇ ਫਿਰ ਇੱਥੇ ਘਰ ਜਾਣਾ। ਸੋ ਆਪਾਂ ਅੱਜ ਨਾ ਬ੍ਰੇਕਫਾਸਟ ਦੇ ਵਿੱਚ ਇਕੱਲੀ ਬਲੈਕ ਕੌਫੀ ਲੈ ਰਹੇ ਹਾਂ ਆਪਾਂ। ਸੋ ਆਪਾਂ ਨੇ ਇੱਕ ਫਾਸਟਿੰਗ ਸ਼ੁਰੂ ਕੀਤੀ ਆ weight ਘਟਾਉਣ ਵਾਸਤੇ। ਉਹਦਾ ਸਿਸਟਮ ਇਹ ਆ, ਮਤਲਬ ਵੀ ਤੁਸੀਂ ਅਠਾਰਾਂ ਘੰਟੇ ਮਤਲਬ ਤੁਸੀਂ ਕੁਛ ਨਹੀਂ ਖਾਣਾ ਹੈਗਾ, ਤੇ ਜਿਹੜੇ ਮਤਲਬ ਪਿੱਛੇ ਛੇ ਘੰਟੇ ਬਚੇ ਆ ਨਾ, ਅਠਾਰਾਂ ਤੇ ਛੇ ਚੌਵੀ, ਤੇ ਉਹਦੇ ਵਿੱਚ ਤੁਸੀਂ ਖਾਣਾ ਵਾ। ਉਹਦੇ ਵਿੱਚ ਵੀ ਜੇ ਤੁਸੀਂ ਮਤਲਬ ਵੀ ਖਾਣਾ ਵਾ, ਇਹ ਨਹੀਂ ਹੈਗਾ ਵੀ ਤੁਸੀਂ ਰੱਜ ਕੇ ਖਾ ਲਓ, ਢਿੱਡ ਭਰ ਕੇ ਖਾ ਲਓ, ਜਾਂ ਫਿਰ ਤੁਸੀਂ ਮਤਲਬ ਵੀ ਇੱਕੋ ਦਮ ਖਾ ਲਿਆ ਹੈ ਨਾ। ਉਹਦੇ 'ਚ ਵੀ ਕੁਛ ਲਿਮਟ ਹੁੰਦੀਆਂ ਨੇ, ਮਤਲਬ ਵੀ ਹੈ ਨਾ ਤੁਸੀਂ ਮਤਲਬ ਹਾਈ ਪ੍ਰੋਟੀਨ ਵਾਲੀ ਚੀਜ਼ਾਂ ਲੈਣੀਆਂ ਨੇ ਤੇ ਹੋਰ ਕੁਛ ਨਹੀਂ ਉਹਦੇ ਵਿੱਚ ਖਾਣਾ ਹੈਗਾ। ਉਹ ਵੀ ਥੋੜ੍ਹਾ ਥੋੜ੍ਹਾ ਕਰਕੇ ਖਾਣਾ ਹੁੰਦਾ ਛੇ ਘੰਟੇ ਦੇ ਵਿੱਚ। ਮੰਨ ਕੇ ਚੱਲੋ ਮਤਲਬ ਵੀ ਮੇਰੇ ਜਦੋਂ ਅਠਾਰਾਂ ਘੰਟੇ ਪੂਰੇ ਹੋ ਜਾਣਗੇ, ਜਿਹੜੀ ਮੈਂ ਫਸਟ ਮੀਲ ਲੈਣੀ ਆ ਉਹ ਮਤਲਬ ਤੁਸੀਂ ਐਪਲ ਖਾ ਸਕਦੇ ਹੋ ਸਟਾਰਟਿੰਗ ਦੇ ਵਿੱਚ ਤੇ ਨਾਲ ਪ੍ਰੋਟੀਨ ਪੀ ਸਕਦੇ ਹੋ ਤੁਸੀਂ। ਇਹ ਨਹੀਂ ਹੈਗਾ ਕਿਉਂਕਿ ਅਠਾਰਾਂ ਘੰਟੇ ਦਾ ਆਪਾਂ ਭੁੱਖੇ ਹਾਂ, ਇੱਕੋ ਦਮ ਆਪਾਂ ਇੱਕੋ ਦਮ ਆਪਾਂ ਰੱਜ ਕੇ ਨਹੀਂ ਖਾ ਸਕਦੇ ਹੈਗੇ। ਤੇ ਉਹਦੇ ਵਿੱਚ ਫਿਰ ਉਸ ਤੋਂ ਬਾਅਦ ਆਪਾਂ ਹਲਕੀ ਫੁਲਕੀ, ਉਸ ਤੋਂ ਬਾਅਦ ਘੰਟੇ ਬਾਅਦ ਆਪਾਂ ਮੀਲ ਲੈ ਸਕਦੇ ਹਾਂ, ਉਸ ਤੋਂ ਬਾਅਦ ਘੰਟੇ ਤੋਂ ਬਾਅਦ ਆਪਾਂ ਦੋ ਕੁ ਘੰਟੇ ਬਾਅਦ ਮੀਲ ਲੈ ਸਕਦੇ ਹਾਂ। ਯਾਨੀ ਕਿ ਛੇ ਘੰਟੇ ਦੇ ਵਿੱਚ ਯਾਨੀ ਕਿ ਜਾਂ ਤੁਸੀਂ ਦੋ ਜਾਂ ਤਿੰਨ ਮੀਲਾਂ ਲੈ ਸਕਦੇ ਹੋ ਬਸ, ਹੋਰ ਕੁਛ ਨਹੀਂ। ਇਹਦੇ ਵਿੱਚ ਐਂ ਜਿਵੇਂ ਰਾਤ ਮੈਂ ਨੌ ਵਜੇ ਡਿਨਰ ਕੀਤਾ ਸੀ ਤੇ ਨੌ ਤੋਂ ਨੌ ਵਜੇ ਤੱਕ ਬਾਰਾਂ ਘੰਟੇ ਹੋ ਗਏ, ਤੇ ਦੋ ਵਜੇ ਤੱਕ, ਦੋ ਤਿੰਨ ਵਜੇ ਤੱਕ ਮੇਰੇ ਛੇ ਘੰਟੇ ਹੋਰ ਲਾ ਲਓ ਅਠਾਰਾਂ ਘੰਟੇ ਹੋ ਗਏ। ਯਾਨੀ ਕਿ ਹੁਣ ਜੇ ਮੈਂ ਲੰਚ ਕਰਾਂਗਾ ਢਾਈ ਤਿੰਨ ਵਜੇ ਦੇ ਕਰੀਬ ਕਰਾਂਗਾ ਤੇ ਤਾਂ ਮੇਰੇ ਅਠਾਰਾਂ ਘੰਟੇ ਪੂਰੇ ਹੋਣਗੇ। ਤੇ ਫਿਰ ਜੇ ਮੈਂ ਅੱਜ ਮੰਨ ਕੇ ਚੱਲੋ ਅੱਠ ਵਜੇ ਮੈਂ ਡਿਨਰ ਕਰ ਲਾਂਗਾ ਤਾਂ ਕੱਲ੍ਹ ਨੂੰ ਅੱਠ ਵਜੇ ਹੀ ਮਤਲਬ ਵੀ ਮੇਰੇ ਬਾਰਾਂ ਘੰਟੇ ਮਤਲਬ ਵੀ ਕੰਪਲੀਟ ਹੋ ਜਾਣਗੇ। ਕੱਲ੍ਹ ਨੂੰ ਦੋ ਵਜੇ ਤੱਕ ਮੇਰੇ ਜਿਹੜੇ ਅਠਾਰਾਂ ਘੰਟੇ ਕੰਪਲੀਟ ਹੋ ਜਾਣਗੇ। ਸੋ ਇਸ ਕਰਕੇ ਵੀ ਇਹਦੇ 'ਚ ਕੋਸ਼ਿਸ਼ ਹੁੰਦੀ ਹੈ ਵੀ ਤੁਸੀਂ ਡਿਨਰ ਛੇਤੀ ਕਰ ਲਓ ਤੇ ਅਠਾਰਾਂ ਘੰਟੇ ਕੁਛ ਨਹੀਂ ਖਾਣਾ ਹੁੰਦਾ। ਤੇ ਉਸ ਤੋਂ ਬਾਅਦ ਜੇ ਤੁਸੀਂ ਅਠਾਰਾਂ ਘੰਟੇ ਦੇ ਵਿੱਚ ਤੁਹਾਨੂੰ ਭੁੱਖ ਲੱਗਦੀ ਹੈ, ਤੁਸੀਂ ਗਲੇ ਬਲੈਕ ਕੌਫੀ ਬਣਾ ਕੇ ਪੀ ਸਕਦੇ ਹੋ, ਗਰੀਨ ਟੀ ਪੀ ਸਕਦੇ ਹੋ, ਗ੍ਰੀਨ ਕੌਫੀ ਪੀ ਸਕਦੇ ਹੋ। ਪਾਣੀ ਅਨਲਿਮਟਿਡ ਪੀਣਾ ਹੁੰਦਾ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਹੁੰਦਾ ਇਹਦੇ ਵਿੱਚ, ਪਰ ਖਾਣਾ ਤੁਸੀਂ ਕੁਛ ਨਹੀਂ ਹੁੰਦਾ ਹੈਗਾ, ਹੈ ਨਾ। ਤੁਸੀਂ ਇੱਦਾਂ ਦੀ ਚੀਜ਼ ਮਤਲਬ ਤੁਸੀਂ ਪੀ ਸਕਦੇ ਹੋ, black coffee, green tea, green coffee, ਅਤੇ ਜਾਂ ਫਿਰ ਮਤਲਬ ਵੀ ਤੁਸੀਂ ਆਪਣਾ ਪਾਣੀ ਵੱਧ ਤੋਂ ਵੱਧ ਪੀਣਾ, ਹੋਰ ਕੁਛ ਵੀ ਨਹੀਂ ਤੁਸੀਂ ਕਰਨਾ ਹੈਗਾ। ਸੋ ਬਸ ਇਹੀ ਹੁੰਦਾ ਵਾ ਇਹਦੇ ਵਿੱਚ, ਹੋਰ ਜ਼ਿਆਦਾ ਨਹੀਂ ਹੁੰਦਾ। ਸੋ ਆਪਾਂ ਇਹ ਵਨ ਵੀਕ ਆਪਾਂ ਚੀਜ਼ ਇਹ ਕਰਕੇ ਦੇਖਣੀ ਹੈ, ਦੇਖਦੇ ਹਾਂ ਬੋਡੀ ਨੂੰ ਕਿੰਨਾ ਕੁ ਫਰਕ ਪੈਂਦਾ ਵਾ। ਇੱਕ ਹਫ਼ਤਾ ਕਰਕੇ ਦੇਖਾਂਗੇ। ਵੈਸੇ ਜੇ ਤੁਸੀਂ ਪੂਰਾ ਮਹੀਨਾ ਕਰਦੇ ਹੋ ਤਾਂ ਮਹੀਨੇ ਦੇ ਵਿੱਚ ਤੁਹਾਡਾ ਬੋਡੀ weight ਆ ਜਿਹੜਾ ਬਹੁਤ ਜਲਦੀ ਘੱਟ ਜਾਏਗਾ। ਸੋ ਆਪਾਂ ਬ੍ਰੇਕਫਾਸਟ ਦੇ ਵਿੱਚ ਇਹ ਕਰਾਂਗੇ, ਦੋ ਕੁ ਘੰਟੇ ਬਾਅਦ ਫਿਰ ਆਪਾਂ ਗ੍ਰੀਨ ਟੀ ਜਾਂ ਬਲੈਕ ਕੌਫੀ ਹੀ ਲਵਾਂਗੇ, ਆਪਾਂ ਹੋਰ ਕੁਛ ਨਹੀਂ ਲੈਂਦੇ ਹੈਗੇ। ਸੋ ਅੱਜ ਆਪਾਂ ਜਿਹੜਾ ਬ੍ਰੇਕਫਾਸਟ ਲੰਚ ਇਹੀ ਹੋਏਗਾ। ਲੰਚ ਦੇ ਵਿੱਚ ਆਪਾਂ ਤਿੰਨ ਵਜੇ ਆਪਾਂ ਜਿਹੜਾ ਲੰਚ ਆ ਹੁਣ ਉਹ ਕਰਾਂਗੇ, ਸਿੱਧਾ ਆਪਾਂ ਲੰਚ ਦੇ ਵਿੱਚ ਆਪਾਂ ਵੀਡੀਓ ਬਣਾਵਾਂਗੇ ਵੀ ਲੰਚ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਲੰਚ ਦੇ ਵਿੱਚ ਕੀ ਕੁਝ ਕਰ ਰਹੇ ਹਾਂ ਜੀ। ਹਾਂਜੀ ਦੋਸਤੋ, ਹੁਣ ਟਾਈਮ ਹੋ ਗਿਆ ਦੋ ਵੱਜ ਕੇ ਪੰਜਾਹ ਮਿੰਟ ਹੋ ਗਏ, ਯਾਨੀ ਕਿ ਤਿੰਨ ਵਜੇ ਦੇ ਕਰੀਬ ਟਾਈਮ ਹੋ ਗਿਆ ਵਾ। ਅਤੇ ਹੁਣ ਆਪਾਂ ਜਿਹੜਾ ਲੰਚ ਆ ਹੁਣ ਕਰਨ ਲੱਗਿਆ। ਆਪਾਂ ਕੱਲ੍ਹ ਰਾਤ ਦੀ ਨੌ ਵਜੇ ਦੀ ਰੋਟੀ ਖਾਧੀ ਹੋਈ ਆ ਅਤੇ ਢਾਈ ਵਜੇ ਸੀਗਾ ਜਿਹੜਾ ਮੈਂ ਢਾਈ ਵਜੇ ਇੱਕ ਐਪਲ ਖਾਧਾ ਅਤੇ ਨਾਲ ਵੇ ਪ੍ਰੋਟੀਨ ਲੈ ਲਿਆ ਸੀਗਾ। ਅਤੇ ਹੁਣ ਠੀਕ ਤਿੰਨ ਵਜੇ ਆਪਾਂ ਇਹ ਜਿਹੜੀ ਮੀਲ ਆਪਾਂ ਖਾਵਾਂਗੇ। ਇੱਕ ਹੈਗਾ ਮਤਲਬ ਵੀ ਆਪਾਂ ਸਲਾਦ ਦੇ ਵਿੱਚ ਆਪਾਂ ਲਿਆ ਵਾ ਗਾਜਰ ਅਤੇ ਖੀਰਾ ਅਤੇ ਆਪਾਂ ਚੁਕੰਦਰ ਅਤੇ ਹਾਫ ਨਿੰਬੂ ਲਿਆ ਵਾ ਅਤੇ ਨਾਲ ਇੱਕ ਕੌਲੀ ਆਪਾਂ ਦਾਲ ਦੀ ਲਈ ਹੈ ਜੀ। ਆਪਾਂ ਇਹ ਲੈ ਲਿਆ। ਇਹਦੇ ਵਿੱਚ ਐਗ ਆਪਾਂ ਇਸ ਲਈ ਨਹੀਂ ਆਪਾਂ ਇਹਦੇ ਵਿੱਚ ਐਡ ਕੀਤੇ ਹੈਗੇ ਕਿਉਂਕਿ ਮੈਂ ਵੇ ਆਈਸੋਲੇਟ ਪ੍ਰੋਟੀਨ ਪਹਿਲਾਂ ਮੈਂ ਲੈ ਲਿਆ ਵਾ। ਹੁਣ ਆਪਾਂ ਤਿੰਨ ਵਜੇ ਲੈ ਲਿਆ, ਹੁਣ ਸਾਢੇ ਚਾਰ ਵਜੇ ਆਪਾਂ ਗਰਾਊਂਡ ਜਾਣ ਲੱਗੇ ਸਿਰਫ ਬਲੈਕ ਕੌਫੀ ਪੀਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਫਿਰ ਗਰਾਊਂਡ ਤੋਂ ਬਾਅਦ ਫਿਰ ਵੇ ਪ੍ਰੋਟੀਨ ਲਵਾਂਗੇ ਅਤੇ ਰਾਤ ਨੂੰ ਅਲੱਗ ਡਾਈਟ ਹੋਊਗੀ, ਜਿਹੜੀ ਡਾਈਟ ਹੋਊਗੀ ਉਹਦੀ ਮੈਂ ਵੀਡੀਓ ਬਣਾ ਦਾਂਗਾ। ਸੋ ਬਲੋਗ ਦੇ ਨਾਲ ਬਣੇ ਰਹੋ ਜੀ। ਆਪਣਾ ਲੰਚ ਦੇ ਲੰਚ ਦੀ ਜਿਹੜੀ ਆਪਾਂ ਮੀਲ ਸੀ, ਆਪਣੀ ਲੰਚ ਦੀ ਇਹ ਮੀਲ ਸੀ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਸ਼ਾਮ ਦੇ ਸਾਢੇ ਚਾਰ ਹੋ ਗਏ, ਚਾਰ ਵੱਜ ਕੇ ਚਾਲੀ ਮਿੰਟ ਹੋ ਗਏ ਆ ਅਤੇ ਆਪਾਂ ਤਿੰਨ ਵਜੇ ਲੰਚ ਕੀਤਾ ਸੀਗਾ। ਲੰਚ ਕਰਕੇ ਆਪਾਂ ਘੰਟਾ ਕੁ ਸੌ ਗਏ ਸੀਗੇ ਅਤੇ ਉਸ ਤੋਂ ਬਾਅਦ ਆਪਾਂ ਹੁਣ ਗਰਾਊਂਡ ਜਾਣ ਲਈ ਆਪਾਂ ਰੈਡੀ ਹੋ ਗਏ ਹਾਂ ਅਤੇ ਗਰਾਊਂਡ ਜਾਣ ਵਾਸਤੇ ਆਪਾਂ ਸਾਰਾ ਕੁਛ ਰੈਡੀ ਕਰ ਲਿਆ ਆਪਣਾ ਸਮਾਨ। ਆਪਾਂ ਆਪਣੇ ਗਲਵਜ਼ ਵੀ ਰੈਡੀ ਕਰ ਲਿਆ ਅਤੇ ਇੱਧਰ ਬੈਂਡ ਦਾ ਜੋੜਾ ਰੈਡੀ ਕਰ ਲਿਆ, ਤਾਵਲ ਕਰ ਲਿਆ, ਸੈਂਡੋ ਕਰ ਲਈ ਅਤੇ ਪਾਣੀ ਦਾ ਸ਼ੇਕਰ ਹੋ ਗਿਆ। ਅਤੇ ਆਪਾਂ ਥੋੜ੍ਹਾ ਜਿਹਾ ਪਪੀਤਾ ਚੀਰ ਕੇ ਆਪਾਂ ਆਪਣੇ ਡੱਬੇ ਦੇ ਵਿੱਚ ਪਾ ਲਿਆ, ਪਪੀਤਾ ਖਾਵਾਂਗੇ ਅੱਜ। ਅਤੇ ਇਹਦੇ ਵਿੱਚ ਆਪਣਾ ਇੱਕ ਪ੍ਰੋਟੀਨ ਆਪਣਾ ਉਹ ਪ੍ਰੋਟੀਨ ਲੈ ਲਿਆ ਜੀ, ਪ੍ਰੋਟੀਨ ਆ ਗਿਆ, ਸਾਰਾ ਕੁਛ ਇਹ ਚੀਜ਼ਾਂ ਆਪਣੀਆਂ ਆ ਗਈਆਂ ਸਾਰੀਆਂ। ਸੋ ਗਰਾਊਂਡ ਜਾਣ ਲਈ ਆਪਾਂ ਤਿਆਰ ਹੋ ਗਏ ਹਾਂ। ਸੋ ਤੁਹਾਨੂੰ ਦਿਖਾਤਾ ਆਪਾਂ ਸਾਰਾ ਕੁਝ ਜੋ ਕੁਛ ਲੈ ਕੇ ਜਾਣਾ, ਪਾਣੀ ਦਾ ਸ਼ੇਕਰ ਆ ਗਿਆ, ਬੈਂਡ ਜਾਂ ਗਲਵਜ਼ ਵਗੈਰਾ ਸਾਰਾ ਕੁਛ ਆ ਗਿਆ। ਹੁਣ ਆਪਾਂ ਜਾਵਾਂਗੇ ਗਰਾਊਂਡ 'ਤੇ, ਗਰਾਊਂਡ ਜਾ ਕੇ ਦੇਖਦੇ ਹਾਂ ਅੱਜ ਸਾਡਾ ਕੀ ਵਰਕਆਊਟ ਹੁੰਦਾ ਵਾ। ਸੋ ਅੱਜ ਆਪਾਂ ਡਾਈਟ ਦੇ ਵਿੱਚ ਥੋੜ੍ਹਾ ਜਿਹਾ ਕੁਛ ਚੇਂਜ ਵੀ ਕੀਤਾ ਵਾ ਅਤੇ ਅੱਜ ਆਪਾਂ ਵਰਕਆਊਟ ਤੋਂ ਬਾਅਦ ਵੇ ਪ੍ਰੋਟੀਨ ਲੈ ਕੇ ਨਾਲ ਆਪਾਂ ਪਪੀਤਾ ਜਿਹੜਾ ਆਪਾਂ ਲਿਆ ਦੋ ਸੌ ਗ੍ਰਾਮ ਪਪੀਤਾ ਲਵਾਂਗੇ ਅਤੇ ਫਿਰ ਉਸ ਤੋਂ ਬਾਅਦ ਆ ਕੇ ਆਪਾਂ ਸਾਢੇ ਅੱਠ ਕੁ ਵਜੇ ਤੱਕ ਅੱਜ ਆਪਾਂ ਡਿਨਰ ਕਰ ਲੈਣਾ, ਕਿਉਂਕਿ ਜਿਹੜਾ ਆਪਾਂ ਫਾਸਟਿੰਗ ਵਾਲਾ ਸਿਸਟਮ ਚਲਾਇਆ ਵਾ, ਕਿਉਂਕਿ ਅਠਾਰਾਂ ਘੰਟੇ ਹੋਣ ਤੋਂ ਬਾਅਦ ਹੀ ਆਪਾਂ ਜਿਹੜੀ ਅਗਲੀ ਮੀਲ ਆ ਉਹ ਖਾਵਾਂਗੇ। ਸੋ ਜਿੰਨੀ ਛੇਤੀ ਅੱਜ ਆਪਾਂ ਡਿਨਰ ਕਰਾਂਗੇ, ਉਨੀ ਛੇਤੀ ਹੀ ਕੱਲ੍ਹ ਨੂੰ ਆਪਾਂ ਲੰਚ ਕਰਨ ਜੋਗੇ ਹੋਵਾਂਗੇ। ਸੋ ਕੋਸ਼ਿਸ਼ ਮੇਰੀ ਇਹੀ ਹੋਏਗੀ ਵੀ ਆਪਾਂ ਜਲਦੀ ਤੋਂ ਜਲਦੀ ਆਪਾਂ ਡਿਨਰ ਕਰ ਲਈਏ। ਸੋ ਪਹਿਲਾਂ ਦੇਖਦੇ ਹਾਂ ਜਾ ਕੇ ਅੱਜ ਗਰਾਊਂਡ ਦੇ ਵਿੱਚ ਕੋਚ ਸਾਹਿਬ ਸਾਡੇ ਕੀ ਵਰਕਆਊਟ ਕਰਾਉਂਦੇ। ਵੈਸੇ ਸੋਮਵਾਰ ਆ, ਸਕੂਲ ਬਾਕਸਿੰਗ ਹੋਊਗੀ, ਸਕੂਲ ਫਾਈਟ ਹੋਏਗੀ ਤੇ ਬਾਕੀ ਪੰਚਿੰਗ ਪੈਡ, ਪੰਚਿੰਗ ਬੈਗ ਇਹ ਤਾਂ ਪੱਕੇ ਹੋਣੇ ਹੀ ਹੋਣੇ ਆ। ਤੇ ਉਸ ਤੋਂ ਬਾਅਦ ਐਕਸਟਰਾ ਮੈਂ ਆਪਣਾ ਥੋੜ੍ਹਾ ਜਿਹਾ ਸਟਰੈਂਥ ਵਰਕਆਊਟ ਕਰੂੰਗਾ, ਕਿਉਂਕਿ ਮੀਂਹ ਪੈ ਗਿਆ ਸਵੇਰੇ ਤੇ ਸਵੇਰੇ ਵੀ ਸਟਰੈਂਥ ਵਰਕਆਊਟ ਨਹੀਂ ਹੋਇਆ ਹੈਗਾ। ਸੋ ਅੱਜ ਦਾ ਵਰਕਆਊਟ ਜਿਹੜਾ ਆਪਣਾ ਇਹੀ ਸ਼ਾਇਦ ਹੋਏਗਾ, ਬਾਕੀ ਗਰਾਊਂਡ 'ਚ ਜਾ ਕੇ ਦੇਖਦੇ ਕੋਚ ਸਾਹਿਬ ਦੇ ਮੂਡ 'ਤੇ ਡਿਪੈਂਡ ਕਰਦਾ ਵਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਆਪਾਂ ਮਿਲਦੇ ਹਾਂ ਹੁਣ ਸਿੱਧਾ ਗਰਾਊਂਡ ਦੇ ਵਿੱਚ ਜੀ।
ਮਾਰੋ ਬਚਾਓ, ਮਾਰੋ ਬਚਾਓ, ਦੇਖੋ ਬਰਾਬਰ ਨਹੀਂ ਮਾਰਨਾ। ਆ ਦੇ ਲੱਗਿਆ ਨਾ, ਹੋਰ ਮਾਰਾ ਜਾਏਗਾ, ਅੰਦਰ ਮਾਰ, ਅੰਦਰ। ਆ ਚੀਜ਼ ਲੱਗਦੀ ਹੈ, ਇਹ ਥੋੜੇ ਹੋਰ ਬੈਂਡ ਹੁੰਦਾ ਹੈ, ਖੁੱਲਾ ਲੱਗਦਾ।
ਹਾਂਜੀ ਦੋਸਤੋ ਜੀ, ਆਪਣਾ ਜਿਹੜਾ ਅੱਜ ਦਾ ਸ਼ਾਮ ਦਾ ਵਰਕਆਊਟ ਸੀਗਾ ਆਪਣਾ ਖਤਮ ਹੋ ਗਿਆ। ਆਹ ਦੇਖੋ ਕਿਵੇਂ ਟੇਢਾ ਹੋਇਆ ਪਿਆ। ਤੇ ਆਪਣਾ ਸ਼ਾਮ ਦਾ ਜਿਹੜਾ ਵਰਕਆਊਟ ਸੀਗਾ ਆਪਣਾ ਖਤਮ ਹੋ ਗਿਆ। ਸਵੇਰੇ ਆਪਾਂ ਪਹਿਲਾਂ ਸ਼ਾਮੀ ਹੁਣ ਆਪਾਂ ਪਹਿਲਾਂ ਆ ਕੇ ਆਪਾਂ ਗਰਾਊਂਡ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਇਹ ਪੰਦਰਾਂ ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਰਨਿੰਗ ਲਾਈ, ਉਹਦੇ 'ਤੇ ਵਾਰਮ ਅਪ ਕੀਤਾ। ਵਾਰਮ ਅਪ ਕਰਕੇ ਪੰਦਰਾਂ ਮਿੰਟ ਨਾ ਵੀਹ ਮਿੰਟ ਸੱਚ ਵੀਹ ਮਿੰਟ ਮੈਂ ਵਾਰਮ ਅਪ ਕੀਤਾ ਟ੍ਰੈਡਮਿਲ ਦੇ ਉੱਤੇ। ਅਤੇ ਉਸ ਤੋਂ ਬਾਅਦ ਫਿਰ ਸਾਡੀ ਸੀ ਜਿਹੜੀ ਦੋ ਰਾਊਂਡ ਸ਼ੈਡੋ ਸਕੂਲ ਬਾਕਸਿੰਗ ਹੋਈ। ਦੋ ਰਾਊਂਡ ਸਕੂਲ ਬਾਕਸਿੰਗ ਤੋਂ ਬਾਅਦ ਫਿਰ ਸਾਡੀਆਂ ਸਾਡੇ ਚਾਰ ਰਾਊਂਡ ਸੀ ਜਿਹੜੇ ਉਹ ਚਾਰ ਲੱਗੇ ਕਿ ਛੇ ਲੱਗੇ? ਛੇ ਰਾਊਂਡ ਸਾਡੇ ਫਿਰ ਸਕੂਲ ਫਾਈਟ ਹੋਈਆਂ, ਸਕੂਲ ਫਾਈਟਾਂ ਹੋਈਆਂ ਅਤੇ ਛੇ ਰਾਊਂਡ ਸਕੂਲ ਫਾਈਟ। ਅਤੇ ਫਿਰ ਉਸ ਤੋਂ ਬਾਅਦ ਚਾਰ ਰਾਊਂਡ ਕਹਿੰਦੇ ਕੋਚ ਸਾਹਿਬ ਕਹਿੰਦੇ ਵੀ ਚਾਰ ਰਾਊਂਡ ਪੈਡ ਕਰੋ, ਪੰਚਿੰਗ ਪੈਡ ਕਰੋ। ਅਤੇ ਪੰਚਿੰਗ ਪੈਡ ਵੀ ਜਦ ਅਸੀਂ ਥੱਕ ਗਏ ਸੀਗੇ, ਫਿਰ ਅਸੀਂ ਤਿੰਨ ਰਾਊਂਡ ਹੀ ਕੀਤੇ। ਤਿੰਨ ਰਾਊਂਡ ਪੰਚਿੰਗ ਪੈਡ ਕੀਤੇ, ਇੱਕ ਰਾਊਂਡ ਮੈਂ ਹਲਕੀ ਫੁਲਕੀ ਸ਼ੈਡੋ ਬਾਕਸਿੰਗ ਕਰ ਲਈ। ਅਤੇ ਉਸ ਤੋਂ ਬਾਅਦ ਫਿਰ ਮੈਂ ਦਸ ਮਿੰਟ ਟ੍ਰੈਡਮਿਲ ਦੇ ਉੱਤੇ ਵੋਕ ਕੀਤੀ ਹਲਕੀ ਜਿਹੀ ਕੂਲ ਡਾਊਨ ਵਾਸਤੇ। ਅਤੇ ਹੁਣ ਸਟ੍ਰੈਚਿੰਗ ਵਗੈਰਾ ਕਰਦੇ ਪਏ, ਕੂਲ ਡਾਊਨ ਕਰਦੇ ਪਏ ਹਾਂ। ਅਤੇ ਪ੍ਰੋਟੀਨ ਆਪਾਂ ਘੋਲ ਲਿਆ ਆਪਣਾ, ਅਤੇ ਹੁਣ ਪ੍ਰੋਟੀਨ ਪੀ ਕੇ ਅਤੇ ਬਾਜ਼ਾਰ ਜਾਵਾਂਗੇ, ਥੋੜ੍ਹਾ ਜਿਹਾ ਜਿਹੜਾ ਸਮਾਨ ਲਿਆਉਣ ਵਾਲਾ ਸਮਾਨ ਲਿਆ ਕੇ ਫਿਰ ਜਾਵਾਂਗੇ ਘਰ। ਘਰੇ ਜਾ ਕੇ ਕਰਾਂਗੇ ਡਿਨਰ, ਅਤੇ ਡਿਨਰ ਕਰਕੇ ਫਿਰ ਗੁੱਡ ਨਾਈਟ। ਡਿਨਰ ਦੇ ਵਿੱਚ ਦੱਸਾਂਗੇ ਤੁਹਾਨੂੰ ਅੱਜ ਆਪਾਂ ਕੀ ਖਾਣਾ ਵਾ। ਅਤੇ ਫਿਰ ਕੱਲ੍ਹ ਨੂੰ ਮਿਲਾਂਗੇ ਆਪਾਂ ਸਵੇਰ ਦੇ ਬਲੋਗ ਦੇ ਵਿੱਚ। ਸੋ ਡਿਨਰ ਦੇਖਣ ਵਾਸਤੇ, ਸੋ ਵੀ ਆਪਾਂ ਅੱਜ ਦਾ ਡਿਨਰ ਕੀ ਆ, ਆਪਣਾ ਸਰਪ੍ਰਾਈਜ਼ ਆ ਉਹ, ਅਤੇ ਬਲੋਗ ਦੇ ਨਾਲ ਬਣੇ ਰਹੋ ਜੀ। ਸੋ ਜਿਹੜਾ ਸਾਡਾ ਅੱਜ ਦਾ ਵਰਕਆਊਟ ਸੀਗਾ ਉਹ ਖਤਮ ਹੋ ਗਿਆ। ਸੋ ਮਿਲਦੇ ਆਪਾਂ ਕੱਲ੍ਹ ਦੇ ਬਲੋਗ ਦੇ ਵਿੱਚ ਜੀ। ਇੱਕ ਆ ਸ਼ੈਤਾਨ ਆ ਗਿਆ ਸਾਡਾ, ਕਹਿੰਦੇ ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ ਆ ਗਿਆ ਇੱਕ ਸ਼ੈਤਾਨ, ਪ੍ਰਦੀਪ ਜਿਮਨਾਸਟਿਕ। ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਕੱਲ੍ਹ ਨੂੰ ਸਵੇਰ ਦੇ ਬਲੋਗ ਦੇ ਵਿੱਚ। ਸੋ ਦੋਸਤੋ, ਅੱਜ ਆਪਣੇ ਬਲੋਗ ਦਾ ਅੱਠਵਾਂ ਦਿਨ ਆ। ਸੋ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਬੋਡੀ ਦੀ ਕੰਡੀਸ਼ਨ ਆ, ਇਹ ਆਪਣੀ ਬੋਡੀ ਦੀ ਕੰਡੀਸ਼ਨ ਆ ਜੀ।
ਇਹ ਆਪਣੀ ਅੱਠਵੇਂ ਦਿਨ ਦੀ ਬੋਡੀ ਦੀ ਕੰਡੀਸ਼ਨ ਆ। ਪੰਤਾਲੀ ਦਿਨ ਬਾਅਦ ਦੇਖੋ ਤੁਸੀਂ ਬੋਡੀ ਜਮੀ ਲੀਨ ਹੋਣੀ, ਜਮੀ ਕੱਲਾ ਕੱਲਾ ਮਸਲ ਨਿਕਲਿਆ ਹੋਊਗਾ। ਦੇਖੋ, ਨਾ ਆਪਾਂ ਸ਼ੂਗਰ ਖਾਣੀ ਹੈਗੀ, ਨਾ ਆਪਾਂ ਓਇਲੀ ਕੋਈ ਚੀਜ਼ ਖਾਣੀ, ਨਾ ਜੰਕ ਫੂਡ ਖਾਣਾ ਹੈਗਾ। ਆਪਾਂ ਪੰਤਾਲੀ ਦਿਨ ਆਪਾਂ ਜਿਹੜੀ ਤੁਹਾਨੂੰ ਡਾਈਟ ਦੱਸੀ, ਆਪਾਂ ਉਹੀ ਖਾਣੀ ਆ। ਤਾਂ ਤੁਸੀਂ ਪੰਤਾਲੀ ਦਿਨ ਬਾਅਦ ਸਰੀਰ ਦੀ ਕੰਡੀਸ਼ਨ ਦੇਖਿਓ ਕਿੱਦਾਂ ਦੀ ਹੋਣੀ। ਆਪਾਂ ਅੱਜ ਜਿਹੜੀ ਆਮਲੇਟ ਬਣਾਵਾਂਗੇ ਨਾ, ਆਪਾਂ ਆਂਡੇ ਦੀ ਆਪਾਂ ਆਮਲੇਟ ਵੀ ਬਣਾਉਣੀ ਵਾ, ਭੁਰਜੀ ਟਾਈਪ ਜੀ ਬਣਾਉਣੀ ਹੈ। ਜਿਹੜਾ ਆਪਾਂ ਇਹਦਾ ਆਂਡੇ ਦਾ ਯੈਲੋ ਪਾਰਟ ਆ ਨਾ, ਆਪਾਂ ਇਹ ਸਾਰਾ ਯੈਲੋ ਪਾਰਟ ਇਹਦਾ ਆਪਾਂ ਕੱਢ ਦੇਣਾ। ਉਹ ਫਿਰ ਗਿਰ ਗਿਆ। ਇਹਦਾ ਆਪਾਂ ਸਾਰਾ ਯੈਲੋ ਪਾਰਟ ਆ ਜਿਹੜਾ ਆਪਾਂ ਆਂਡੇ ਦਾ ਕੱਢ ਦੇਣਾ। ਆਪਾਂ ਸਿਰਫ ਵਾਈਟ ਪੋਰਸ਼ਨ ਹੀ ਰੱਖਣਾ, ਸੈਂ ਸੈਂਟਰ 'ਚ ਰੱਖ ਇੱਧਰ ਨੂੰ। ਹਾਂ, ਇਹਦਾ ਆਪਾਂ ਸਿਰਫ ਵਾਈਟ ਪੋਰਸ਼ਨ ਹੀ ਰੱਖਣਾ ਆਪਾਂ ਇਹਦਾ ਇਹਦਾ ਵਾਈਟ ਪੋਰਸ਼ਨ ਹੀ ਰੱਖਾਂਗੇ। ਯੈਲੋ ਪਾਰਟ ਆਪਾਂ ਇਹਦਾ ਸਾਰਾ ਕੱਢ ਦਾਂਗੇ ਜੀ। ਠੀਕ ਹੈ ਜੀ, ਦੇਖੋ ਨਿਕਲ ਗਿਆ ਇਹਦਾ ਸਾਰਾ ਯੈਲੋ ਪਾਰਟ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਪਿੰਕ ਸਾਲਟ ਐਡ ਕਰਾਂਗੇ ਆਪਾਂ ਇਹਦੇ ਵਿੱਚ, ਥੋੜ੍ਹਾ ਜਿਹਾ ਪਿੰਕ ਐਡ ਸਾਲਟ ਕਰਾਂਗੇ ਜੀ, ਤੇ ਥੋੜ੍ਹੀ ਜਿਹੀ ਕਾਲੀ ਮਿਰਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ। ਠੀਕ ਹੈ ਜੀ, ਤੇ ਥੋੜ੍ਹੀ ਜਿਹੀ ਹਲਦੀ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ। ਬਸ ਆਪਾਂ ਇਹਦੇ ਵਿੱਚ ਹੋਰ ਕੁਛ ਵੀ ਨਹੀਂ ਪਾਉਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕਿ ਮੈਂ ਆਇਲ ਤਵਾ ਰੱਖਿਆ ਹੋਇਆ ਨੌਨ ਸਟਿੱਕੀ ਤਵੇ ਤੇ, ਉੱਪਰ ਪਾ ਦੇਣੀ, ਉੱਪਰ ਕਰ, ਬਸ ਇਹਦੇ ਤੇ ਆਪਾਂ ਪਾ ਦੇਣੀ, ਯਾਨੀ ਕਿ ਆਮਲੇਟ ਟਾਈਪ ਬਣਾਉਣਾ ਹੈ ਆਪਾਂ ਇਹਨੂੰ।
ਬਣ ਕੇ ਬਹੁਤ ਸੋਹਣਾ ਤਿਆਰ ਹੋਏਗਾ। ਇਹ ਵੀ ਬਣ ਜਾਂਦਾ ਜਦੋਂ ਪੱਕ ਗਏ ਨਾ, ਬਹੁਤ ਸੋਹਣਾ ਬਣ ਕੇ ਰੈਡੀ ਹੋ ਜਾਣਾ। ਆਪਾਂ ਇਹਨੂੰ ਆਪਾਂ ਆਮਲੇਟ ਵੀ ਬਣਾਉਣੀ, ਭੁਰਜੀ ਟਾਈਪ ਜਿਹਾ ਬਣਾਉਣਾ ਥੋੜਾ ਜਿਹਾ।
ਆ ਦੇਖੋ, ਆਪਣੀ ਇੱਦਾਂ ਨਾ ਇੱਕ ਭੁਰਜੀ ਟਾਈਪ ਅੰਡੇ ਦੀ ਇਹ ਬਣ ਕੇ ਤਿਆਰ ਹੋ ਜਾਏਗੀ। ਆਪਾਂ ਇਹਨੂੰ ਜ਼ਿਆਦਾ ਪਕਾਉਣਾ ਨਹੀਂ ਹੈਗਾ, ਹਲਕਾ ਜਿਹਾ ਕੱਚਾ ਹੀ ਰੱਖਣਾ। ਜੇ ਆਪਾਂ ਇਹਨੂੰ ਜ਼ਿਆਦਾ ਪਕਾਤਾ ਤਾਂ ਇਹਦਾ ਜਿਹੜਾ ਆਮ ਪ੍ਰੋਟੀਨ ਦਾ ਸੋਰਸ ਆ ਜਿਹੜਾ, ਉਹ ਸਾਰਾ ਖਤਮ ਹੋ ਜਾਏਗਾ। ਸੋ ਇਹ ਬਣ ਕੇ ਆਪਣਾ ਰੈਡੀ ਹੋ ਗਿਆ। ਆਪਾਂ ਸੋ ਇਹ ਆਪਣੀ ਭੁਰਜੀ ਆ ਜਿਹੜੀ ਆਪਣੀ ਬਣ ਕੇ ਇਹ ਰੈਡੀ ਹੋ ਗਈ ਆ। ਤੇ ਨਾਲ ਇਹਦਾ ਆਪਾਂ ਸਲਾਦ ਲਵਾਂਗੇ, ਨਾਲ ਥੋੜ੍ਹੀ ਜਿਹੀ ਆਪਾਂ ਇੱਕ ਕੌਲੀ ਦਾਲ ਦੀ ਲਵਾਂਗੇ। ਬਸ ਦਾ ਟਾਈਮ, ਹਾਂਜੀ, ਸਾਢੇ ਅੱਠ ਦਾ ਟਾਈਮ ਹੋ ਗਿਆ ਜੀ, ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ। ਡਿਨਰ ਦੇ ਵਿੱਚ ਆਪਾਂ ਲਈਏ ਇੱਕ ਕੌਲੀ ਦਾਲ ਦੀ, ਤੇ ਇੱਕ ਪਲੇਟ ਲਈ ਆ ਆਪਾਂ ਸਲਾਦ ਦੀ, ਤੇ ਇੱਕ ਪਲੇਟ ਲਈ ਆ ਆਪਾਂ ਆਂਡਿਆਂ ਦੀ ਭੁਰਜੀ ਜਿਹੜੀ ਆਪਾਂ ਹੁਣੇ ਬਣਾਈ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਆਪਣਾ ਡਿਨਰ ਆ ਜੀ। ਇਹ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਂਡੇ ਦੀ ਭੁਰਜੀ ਆ ਤੇ ਨਾਲ ਸਲਾਦ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਖੀਰੇ, ਗਾਜਰ ਤੇ ਚੁਕੰਦਰ ਤੇ ਹਾਫ ਨਿੰਬੂ ਤੇ ਨਾਲ ਇੱਕ ਕੌਲੀ ਦਾਲ ਦੀ ਲਈ ਹੈ ਜੀ। ਆਪਣਾ ਇਹ ਅੱਜ ਦਾ ਆਪਣਾ weight lose ਜਿਹੜਾ ਡਾਈਟ ਆਪਣੀ ਇਹ ਅੱਜ ਆਪਾਂ ਸਾਢੇ ਅੱਠ ਖਾ ਰਹੇ ਹਾਂ, ਤੇ ਕੱਲ੍ਹ ਨੂੰ ਆਪਾਂ ਠੀਕ ਆਪਾਂ ਅਠਾਰਾਂ ਘੰਟੇ ਬਾਅਦ ਜਿਹੜੀ ਅਗਲੀ ਮੀਲ ਆ, ਹੁਣ ਅਠਾਰਾਂ ਘੰਟੇ ਬਾਅਦ ਹੋਊਗੀ। ਇਹ ਆਪਣੀ ਲਾਸਟ ਐਂਡ ਫਾਈਨਲ ਮੀਲ ਆ ਜੀ। ਇਸ ਤੋਂ ਬਾਅਦ ਅਗਰ ਭੁੱਖ ਲੱਗੇਗੀ ਵੀ ਤਾਂ ਆਪਾਂ ਪਾਣੀ ਪੂਣੀ ਜਾਂ ਬਲੈਕ ਕੌਫੀ ਹੀ ਪੀਵਾਂਗੇ, ਹੋਰ ਇਸ ਤੋਂ ਬਾਅਦ ਕੁਛ ਨਹੀਂ ਪੀਵਾਂਗੇ। ਜਾਂ ਦੇਖ ਸਕਦੇ ਹੋ ਆਪਣਾ ਡਿਨਰ ਆ ਜੀ, ਇਹ ਆਂਡੇ ਦੀ ਭੁਰਜੀ ਚਾਰ ਦੀ, ਤੇ ਇਹ ਸਲਾਦ ਤੇ ਇਹ ਦਾਲ ਜੀ।